ਮੰਨ ਲਓ ਇੱਕ ਬਾਹਰ ਦਰਖਤ 'ਤੇ ਖੜਾ ਹੈ, ਦਰਖਤ ਤੇ ਤਾਂ ਹੁਣ ਕੋਈ ਚੜ੍ਹ ਨਹੀਂ ਸਕਦਾ।
ਬਿਲਕੁਲ।
ਤੁਸੀਂ ਮੈਨੂੰ ਪ੍ਰਸ਼ਨ ਕਰਤਾ ਵੀ ਉਹ ਦਰਖਤ ਦੀ ਉਚਾਈ ਦੱਸ ਸਕਦਾ ਤੂੰ? ਮੈਂ ਦੱਸ ਸਕਦਾ।
ਹਾਂ, ਅੱਛਾ ਚਲੋ ਆਪਾਂ ਇਹ ਵੀ ਲਾ ਕੇ ਚੱਲਦੇ ਹਾਂ। ਨਹੀਂ ਠੀਕ ਹੈ।
ਆਪਾਂ ਦੱਸ ਸਕਦੇ ਹਾਂ, ਕਿਉਂਕਿ ਆਹ ਜਿਹੜਾ ਦਰਖਤ ਹੈ ਨਾ, ਆਹ ਦਰਖਤ ਖੜਾ ਤੁਹਾਡਾ ਬਾਹਰ, ਠੀਕ ਹੈ ਨਾ?
ਹਾਂ।
ਇਹ ਖੜਾ ਕਿੱਥੇ ਹੈ? ਧਰਤੀ ਤੇ ਖੜਾ।
ਧਰਤੀ ਤੇ ਖੜਾ, ਠੀਕ ਹੈ ਜੀ।
ਤੁਸੀਂ ਕਿੱਥੇ ਖੜੇ ਹੋ? ਤੁਸੀਂ ਵੀ ਧਰਤੀ ਤੇ ਖੜੇ ਹੋ।
ਹਾਂ, ਠੀਕ ਹੈ ਜੀ।
ਗੱਲ ਮੁੱਕਦੀ ਹੋ ਗਈ। ਜੇ ਤੁਸੀਂ ਵੀ ਧਰਤੀ ਤੇ ਖੜੇ ਹੋ, ਦਰਖਤ ਵੀ ਧਰਤੀ ਤੇ ਖੜਾ ਹੈ, ਤਾਂ ਇੱਥੋਂ ਤੁਹਾਨੂੰ ਇਹ ਤਾਂ ਪਤਾ ਲੱਗ ਸਕਦਾ ਵੀ ਮੇਰੇ ਤੋਂ ਕਿੰਨੀ ਦੂਰ ਹੈ।
ਕਿੰਨੀ ਦੂਰ ਹੈ।
ਇਹ ਤਾਂ ਮਿਣ ਸਕਦੇ ਹੋ, ਧਰਤੀ ਤੇ ਹੋ ਤੁਸੀਂ।
ਹਾਂ, ਧਰਤੀ ਤੋਂ, ਠੀਕ ਹੈ।
ਆਹ ਚੀਜ਼ ਦਾ ਜੇ ਸਾਨੂੰ ਪਤਾ ਲੱਗ ਜੇ ਵੀ ਆਹ ਕੋਣ ਕਿੰਨੇ ਦਾ ਹੈ, ਤਾਂ ਆਹੀ ਚੀਜ਼ ਬਣ ਗਈ। ਹੱਲ ਆਹ 90 ਦਾ ਆ ਗਿਆ, ਕਿਉਂਕਿ 90 ਦਾ ਹੋ ਗਿਆ।
ਆ ਗਿਆ 90 ਦਾ ਤਾਂ ਹੋ ਗਿਆ। ਹਾਂ
ਠੀਕ ਹੈ ਜੀ। ਹੁਣ ਆਹ ਤੁਹਾਨੂੰ ਪਤਾ ਲੱਗ ਗਿਆ, ਕਿਉਂਕਿ ਮਿਣ ਲਿਆ ਤੁਸੀਂ, ਫੀਤਾ ਲਿਆ, ਮਿਣ ਲਿਆ ਵੀ ਉਹ ਦਰਖਤ ਇੰਨੀ ਦੂਰ ਹੈ
ਬਿਲਕੁਲ, ਇਹ ਪਤਾ ਮਿਲ ਲਿਆ ਕਿ ਮਿਲ ਲਿਆ, ਹਾਂ, ਕਿ 100 ਮੀਟਰ 200 ਮੀਟਰ ਖੜਾ ਆ।
ਖੜਾ।
ਹਾਂ,
ਹੁਣ ਤੁਸੀਂ ਚਾਹੇ ਆ ਮੇਰੇ ਤੋਂ ਪੁੱਛ ਲਓ, ਚਾਹੇ ਆ ਮੇਰੇ ਤੋਂ ਪੁੱਛ ਲਓ, ਚਾਹੇ ਆਹ ਕੋਣ ਪੁੱਛ ਲਓ, ਮੈਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੀਆਂ ਬਚ ਗਈਆਂ ਦੱਸ ਸਕਦਾ ਆਪਣੇ ਥੀਟੇ ਲਾ ਕੇ।
ਮੈਂ ਕਹਿੰਦਾ ਕਿ ਐਗਜ਼ਾਮਪਲ ਦੱਸ ਹੀ ਦਿੰਦੇ ਆਪਾਂ, ਐਗਜ਼ਾਮਪਲ ਹੋ ਜਾਵੇ। ਹਾਂ।
ਚਲੋ ਮੰਨ ਲਓ ਵੀ ਇਹ ਸਾਡੇ ਤੋਂ 1 ਕਿਲੋਮੀਟਰ ਦੂਰ ਹੈ ਦਰਖਤ, ਠੀਕ ਹੈ ਜੀ।
ਦਰਖਤ ਕਿਲੋਮੀਟਰ ਦੂਰ ਹੈ, ਠੀਕ।
ਆਪਾਂ ਨੇ ਮਿਣ ਲਿਆ ਵੀ 1 ਕਿਲੋਮੀਟਰ ਹੈ। ਹੁਣ ਇਹਦਾ ਇੱਥੋਂ ਤੋਂ ਕੋਣ ਹੈ ਜਿਹੜਾ, ਉਹ ਕਿੰਨੇ ਡਿਗਰੀ ਦਾ ਹੈ? ਤੁਸੀਂ ਕਹੋ ਜੀ ਉਹ ਹੁਣ ਕਿਵੇਂ ਪਤਾ ਲੱਗੂਗਾ?
ਹਾਂ,
ਉਹਦੇ ਲਈ ਸਾਡੇ ਕੋਲ ਇੱਕ ਇੰਸਟਰੂਮੈਂਟ ਹੁੰਦਾ ਜਿਸ ਦਾ ਨਾਮ ਹੈ ਕਲਾਈਨੋਮੀਟਰ।
ਕਲਾਈਨੋਮੀਟਰ।
ਕਲਾਈਨੋਮੀਟਰ, ਉਹਦੇ ਤੇ ਡੀ ਲੱਗੀ ਹੁੰਦੀ ਹੈ, ਬਸ ਸਾਲ ਲੱਗੀ ਹੈ ਤੇ ਡੀ ਲੱਗੀ ਹੈ। ਉਹ ਡੀ ਦੇ ਨਾਲ ਅਸੀਂ ਫਿੱਟ ਕਰਕੇ ਉਹ ਦਰਖਤ ਤੇ, ਜਿਹੜੇ ਦਰਖਤ ਦੀ ਅਸੀਂ ਟੀਸੀ ਲੈਣੀ ਹੈ,
ਕਿ ਜਾਣੀ ਕਿ ਨਾ ਮੰਨ ਲਓ ਆਹ ਟੌਪ ਦੀ।
ਜਿਹੜੇ ਦਰਖਤ ਦੀ ਉਚਾਈ ਦੱਸਣੀ ਹੈ, ਹਾਂ, ਉਹ ਉੱਥੇ ਆਪਾਂ ਸੈੱਟ ਕਰ ਲੈਣਾ ਉਸ ਨੂੰ, ਉਹਦੀ ਡੀ ਦੀ।
ਹਾਂ ਹਾਂ
ਉਹ ਜਦੋਂ ਸੈੱਟ ਕਰ ਲਈ ਤਾਂ ਸਾਲ ਨੇ ਸਾਨੂੰ ਉਹਦਾ ਕੋਣ ਦੇ ਦੇਣਾ,
ਹਾਂ, ਫਿਰ ਆਪਾਂ ਨੂੰ ਕੋਣ ਦਾ ਪਤਾ ਲੱਗ ਜਾਊਗਾ।
ਕੋਣ ਦਾ ਪਤਾ ਲੱਗਿਆ। ਮੰਨ ਲਓ ਵੀ ਇਹ ਕੋਣ ਆ ਗਿਆ ਸਾਡੇ ਕੋਲੇ 45 ਡਿਗਰੀ ਦਾ, ਮੰਨ ਰਹੇ ਹਾਂ ਆਪਾਂ, ਅਸਲ 'ਚ ਕੱਢਣਾ ਆਪਾਂ, ਅਸਲ 'ਚ ਵੀ ਲੈ ਚੱਲਾਂਗੇ ਤੁਹਾਨੂੰ ਦਰਖਤ ਕੋਲੇ, ਕੱਢ ਕੇ ਵੀ ਦਿਖਾ ਦਾਂਗੇ, ਕੋਈ ਦਿੱਕਤ ਨਹੀਂ ਹੈ।
ਠੀਕ ਹੈ। ਹਾਂ।
45 ਡਿਗਰੀ ਦਾ ਆ ਗਿਆ। ਹੁਣ ਮੈਨੂੰ ਉਹ ਕਹਿੰਦਾ ਵੀ ਇਹਦੀ ਉਚਾਈ ਦੱਸ ਕਿੰਨੀ ਹੈ, ਵੀ ਉਹ ਦਰਖਤ ਕਿੰਨਾ ਉੱਚਾ ਹੈ। ਤਾਂ ਹੁਣ ਇਹ ਦਰਖਤ ਨੂੰ ਆਪਾਂ ਇੱਥੇ ਮੰਨ ਲੈਂਦੇ ਹਾਂ ਵੀ ਉਹਦੀ ਉਚਾਈ ਹੈਗੀ ਹੈ x,
okay.
ਠੀਕ ਹੈ ਜੀ। ਜਿਹੜੀ ਚੀਜ਼ ਦਾ ਨਹੀਂ ਪਤਾ ਹੁੰਦਾ ਇਸ ਹਿਸਾਬ 'ਚ ਮੰਨ ਲਿਆ, ਮੰਨ ਲਓ x।
ਮੰਨ ਲਓ X।
ਹੁਣ ਇਹ x ਹੈ, ਆ 1 ਹੈ, ਆ ਕੋਣ ਹੈ।
ਹਾਂ।
ਹੁਣ ਮੈਂ ਫਾਰਮੂਲਾ ਲਾ ਦੂੰਗਾ, x ਬਟਾ 1 ਬਰਾਬਰ ਹੈ ਆ ਕੋਣ ਦੇ। ਹੁਣ ਆਹ ਕੋਣ ਕਿਹੜਾ ਬਣਿਆ, ਕਿਹੜਾ? ਇਹ ਥੀਟਾ ਤਾਂ ਹੈਗਾ, ਪਰ ਇਹ sin theta ਬਣਿਆ ਕਿ cos theta ਬਣਿਆ ਕਿ tan theta ਬਣਿਆ, ਇਹ ਦੇਖਣਾ ਅਸੀਂ। ਤਾਂ ਹੁਣ ਇਹਦੇ 'ਚ ਦੇਖਣ ਲਈ ਅਸੀਂ ਕੀ ਕਰਾਂਗੇ, ਇਹ ਕੀ ਹੈ? ਲੰਬ, ਪਰਪੈਂਡੀਕੂਲਰ ਹੈ।
ਹਾਂ, ਲੰਬ। ਹਾਂ, ਪਰਪੈਂਡੀਕੂਲਰ ਬੇਸ ਆ,
ਇਹ ਕੀ ਹੈ? ਬੇਸ ਹੈ, ਆਧਾਰ ਹੈ। ਤਾਂ ਇਹ ਬਣ ਗਿਆ ਸਾਡੇ ਕੋਲ ਪਰਪੈਂਡੀਕੂਲਰ ਬਟਾ ਬੇਸ। ਜਦੋਂ ਇਹ ਪਰਪੈਂਡੀਕੂਲਰ ਬਟਾ ਬੇਸ ਕਰਦੇ ਆ ਤਾਂ ਇਹ ਟੈਂਜੈਂਟ ਹੁੰਦਾ ਸਾਡੇ ਕੋਲ। ਹੁਣ ਇਹ ਵੀ ਫਾਰਮੂਲਾ ਪੜ੍ਹਾਇਆ ਜਾਂਦਾ, ਇਹ ਫਾਰਮੂਲਾ ਅਸੀਂ ਪੜ੍ਹਾਉਂਦੇ ਹਾਂ, ਸਾਡੇ ਟੀਚਰ ਨੇ ਸਾਨੂੰ ਪੜ੍ਹਾਇਆ, ਪੰਡਤ ਬਦਰੀ ਪ੍ਰਸਾਦ ਹਰ ਹਰ ਬੋਲੇ ਸੋਨਾ ਚਾਂਦੀ ਤੋਲੇ।
ਟੈਂਜੈਂਟ।
ਲੋ ਜੀ, ਬਣ ਗਏ ਥੀਟੇ ਤੁਹਾਡੇ।
ਅੱਛਾ, ਇਹ ਹਾਂ, ਇਹ ਸਾਈਨ ਕਾਸ ਟੈਨ ਹੋ ਗਿਆ ਹਨਾ।
ਇਹ ਸਾਈਨ ਥੀਟਾ ਜਿਹੜਾ p ਬਟਾ h ਹੁੰਦਾ, cos theta ਜਿਹੜਾ b ਬਟਾ h ਹੁੰਦਾ, ਟੈਂਜੈਂਟ ਥੀਟਾ ਜਿਹੜਾ p ਬਟਾ b ਹੁੰਦਾ।
ਐਚ ਹੁੰਦਾ
ਤਾਂ ਹੁਣ ਮੈਂ ਇੱਥੇ ਟੈਂਜੈਂਟ 45 ਲਵਾਂਗਾ।
ਟੈਂਜੈਂਟ 45, ਮਤਲਬ ਔਰ ਇਹ ਜਿਹੜਾ 45 ਡਿਗਰੀ ਆਪਾਂ ਐਂਗਲ ਉਸ ਡਿਵਾਈਸ ਨਾਲ ਨਾਪਿਆ ਸੀ, ਹਾਂ, ਆ 45 ਹੋ ਗਿਆ।
ਹਾਂ, ਕਲਾਈਨੋਮੀਟਰ ਨਾਲ ਨਾਪਿਆ ਸੀ, 45 ਲੈ ਲਿਆ। ਤਾਂ ਹੁਣ ਇੱਥੇ ਮੇਰੇ ਕੋਲ ਕੀ ਬੇਟਾ ਬਣ ਗਿਆ? ਇੱਕ x ਬਟਾ 1 ਬਰਾਬਰ ਟੈਂਜੈਂਟ 45।
X
ਹੁਣ ਟੈਂਜੈਂਟ 45 ਦੀ ਕੀਮਤ ਮੈਂ ਕਿੱਥੋਂ ਦੇਖਾਂ? ਮੈਨੂੰ ਕੀ ਪਤਾ ਲੱਗੇ ਵੀ ਟੈਂਜੈਂਟ 45 ਕਿੰਨਾ ਹੈ?
ਹਾਂ,
ਤਾਂ ਜੋਹਨ ਨੇਪੀਅਰ ਨੇ ਇੱਕ ਲੌਗ ਬੁੱਕ ਬਣਾਈ ਹੋਈ ਹੈ ਸਾਡੇ ਲਈ। ਮੈਥਮੈਟੀਸ਼ੀਅਨ ਬੜੇ ਤਕੜੇ ਹੋਏ ਆ।
Log book, ਹਾਂ,
log book, ਲੌਗ ਟੇਬਲ ਕਹਿੰਦੇ ਆ ਉਸ ਨੂੰ। ਉਹਦੇ ਵਿੱਚ ਸਾਈਨ, ਕਾਸ, ਟੈਂਜੈਂਟ, ਕੋਸੀਕੈਂਟ, ਸੀਕੈਂਟ ਸਾਰਿਆਂ ਦੀਆਂ ਵੈਲਿਊਜ਼ ਲਿਖੀਆਂ ਪਈਆਂ ਔਰ ਚਾਰ ਚਾਰ ਡਿਜਿਟ ਤੱਕ ਕੱਢ ਕੇ ਦਿੱਤੀਆਂ।
ਲਿਖਿਆ ਵੀ ਹੈ ਨੇ,
ਇੱਕ 5 ਡਿਜਿਟ ਵਾਲਾ ਵੀ ਆਂਦਾ, ਉਹ ਸਾਡੇ ਕੋਲ ਦਿੱਤੀਆਂ ਹੋਈਆਂ। ਤਾਂ ਉੱਥੇ ਅਸੀਂ ਇੱਥੇ ਦੇਖਦੇ ਹਾਂ ਵੀ ਇਹਦੀ ਕੀਮਤ ਕਿੰਨੀ ਹੈ। 45 ਟੈਂਜੈਂਟ ਵਾਲੇ ਖਾਨੇ 'ਚ ਜਾਂਦੇ ਹਾਂ, ਫਿਰ ਉੱਥੇ 45 ਡਿਗਰੀ 'ਚ ਜਾਂਦੇ ਹਾਂ, ਫਿਰ ਉਹਦੇ ਸਾਹਮਣੇ ਉਹਦੀ ਕੀਮਤ ਲਿਖੀ ਹੁੰਦੀ ਆ, ਉੱਥੋਂ ਚੱਕ ਕੇ ਅਸੀਂ ਲਿਖ ਲੈਂਦੇ ਹਾਂ ਵੀ ਇਹ ਉਹਦੀ ਕੀਮਤ 1.0000 ਹੈ।
ਹਾਂ,
ਤਾਂ ਅਸੀਂ ਇਸ ਨੂੰ 1 ਹੀ ਮੰਨਦੇ ਹਾਂ ਕਿਉਂਕਿ 1.00 ਨੂੰ 1 ਮੰਨਦੇ ਹਾਂ।
0 0, ਹਾਂ,
ਤਾਂ ਹੁਣ ਇਹ x ਸਾਡੇ ਕੋਲ ਕਿੰਨਾ ਆ ਗਿਆ? ਆ ਇੱਧਰ ਗੁਣਾ ਹੋ ਜਾਂਦਾ, ਇਹ 1 ਕਿਲੋਮੀਟਰ ਆ ਗਿਆ। ਤਾਂ ਇਸ ਦਾ ਮਤਲਬ ਇਹ ਹੋਇਆ ਵੀ ਜੇ ਸਾਡੇ ਕੋਲ ਇੱਥੋਂ ਦੀ ਦੂਰੀ 1 ਕਿਲੋਮੀਟਰ ਹੈ ਤਾਂ ਇਹਦੀ ਉਚਾਈ ਵੀ 1 ਕਿਲੋਮੀਟਰ।
1 ਕਿਲੋਮੀਟਰ ਹੈ।
ਤਾਂ ਇਸ ਤਰ੍ਹਾਂ ਦੇ ਨਾਲ ਅਸੀਂ ਉਹਦੀ ਉਚਾਈ ਮਾਪ ਕੇ ਤੁਹਾਨੂੰ ਦੱਸਤੀ। ਇਹ ਸਾਡੇ ਥੀਟਿਆਂ ਦਾ ਫਾਇਦਾ।
ਇਹ ਸਾਡੇ ਥੀਟਿਆਂ ਦਾ ਫਾਇਦਾ। ਹੁਣ ਇਹ ਗੱਲ ਯਾਦ ਰੱਖਣੀ ਹੈ ਕਿ cos theta, tan theta ਜਾਂ ਜਿਹੜੇ ਵੀ ਤੁਸੀਂ ਆਪਣੀ ਬੁੱਕਸ ਦੇ ਵਿੱਚ ਪੜ੍ਹਦੇ ਹੋ, ਉਹਨਾਂ ਦਾ ਇਸਤੇਮਾਲ ਕਿਵੇਂ ਹੁੰਦਾ। ਜੇ ਤੁਹਾਨੂੰ ਕੋਈ ਪੁੱਛੇ ਕਿ ਕੋਈ ਇਸਤੇਮਾਲ ਨਹੀਂ, ਤਾਂ ਉਹਨੂੰ ਦੱਸ ਦਿੰਦਾ ਕਿ ਤੂੰ ਖੜ, ਤੇਰੀ ਮੈਂ ਹੁਣੇ ਲੰਬਾਈ ਨਾਪ ਕੇ ਦੱਸਦਾ ਤੂੰ ਕਿੰਨੀ ਦੂਰ ਮੇਰੇ ਤੋਂ ਕਿਵੇਂ ਦੇਖਦਾ ਪਿਆ।
ਹਾਂ ਦੇਖੋ ਹਨੀ ਜੀ, ਅਸੀਂ ਤੁਹਾਡੀ ਉਚਾਈ ਮਾਪ ਰਹੇ ਹਾਂ ਹੁਣ। ਤੁਸੀਂ ਇੱਥੇ ਖੜੇ ਹੋ, ਠੀਕ ਹੈ ਜੀ।
ਹਾਂਜੀ
ਇੱਥੇ ਅਸੀਂ ਖੜ ਕੇ ਇੱਥੋਂ ਤੋਂ ਅਸੀਂ ਐਂਗਲ ਮਾਪ ਲਾਂਗੇ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਹਾਂ,
ਇਸ ਤੋਂ ਵੀ ਸੌਖਾ ਤਰੀਕਾ ਕਰ ਲਓ, ਤੁਹਾਨੂੰ ਧੁੱਪੇ ਖੜਾ ਕਰ ਦਿੰਨੇ ਆ,
ਠੀਕ ਹੈ ਜੀ, ਹਾਂਜੀ
ਤੁਹਾਡੀ ਸ਼ੈਡੋ ਬਣੂਗੀ, ਉਸ ਸ਼ੈਡੋ ਦੇ ਨਾਲ ਅਸੀਂ ਉੱਥੇ ਥੀਟੇ ਲਾ ਕੇ ਤੁਹਾਡੀ ਉਚਾਈ ਦੱਸਦਾ। ਉੱਥੇ ਫਿਰ ਅਸੀਂ ਕਨਸੈਪਟ ਕਰਦੇ ਹਾਂ ਸਿਮਿਲੈਰਿਟੀ ਦਾ, ਵੀ ਇੱਕ ਆਹ ਚੀਜ਼ ਹੈ, ਇੱਕ ਆਹ ਚੀਜ਼ ਹੈ, ਇਹ ਦੋਨੋਂ ਟ੍ਰਾਇੰਗਲ ਸਿਮਿਲਰ ਹੈ, ਇਹ ਇੰਨੀ ਹੈ ਤਾਂ ਇਹ ਇੰਨੀ ਹੈ, ਇਹ ਇੰਨੀ ਹੈ, ਤਾਂ ਇਹਨਾਂ ਦੀ ਰੇਸ਼ੋ ਜਿਹੜੀ ਉਹ ਬਰਾਬਰ ਆ ਜਾਂਦੀ ਹੈ।
ਹਾਂਜੀ, ਸਿਮਿਲਰ, ਹਾਂ, ਜਿਵੇਂ ਮੰਨ ਲਓ ਇਹ ਮੈਂ ਪਰਸਨ ਖੜਾ ਆ, ਉਹਦੀ ਸ਼ੈਡੋ ਪੈ ਰਹੀ ਆ,
ਹਾਂ,
ਹਾਂ, ਇਹ ਦੋ ਸਿਮਿਲਰ ਹੋ ਗਏ।
ਸਿਮਿਲਰ ਹੋ ਗਏ, ਉਹ ਉਨੀ ਉਹ ਆਊਗੀ।
ਹਾਂ,
ਤੇ ਇਸੇ ਤਰੀਕੇ ਦੇ ਨਾਲ ਸਾਡੇ ਜਿਹੜੇ ਵੱਡੇ ਵਡੇਰੇ ਸੀ ਨਾ, ਉਹਨਾਂ ਦੇ ਕੋਲ ਘੜੀਆਂ ਨਹੀਂ ਸੀਗੀਆਂ। ਉਹ ਸੂਰਜ ਦੀ ਬਣੀ ਹੋਈ ਪਰਛਾਈ ਦੇ ਨਾਲ ਹੀ ਸਮਾਂ ਦੱਸ ਦਿੰਦੇ ਸੀ
ਦੇਖ ਕੇ ਨਾਲ ਹੀ। ਅੱਛਾ, ਜਿਹੜਾ ਉਹ ਸੂਰਜ ਦੀ ਕਨਸੈਪਟ ਆ, ਉਹ ਉਹਦੇ ਇਸ ਤਰੀਕੇ ਦੇ ਨਾਲ ਯੂਜ਼ ਹੁੰਦਾ ਹੈ।
ਤਰੀਕੇ ਦੇ ਨਾਲ। ਬਿਲਕੁਲ ਉਹ ਇਹੀ ਸੀਗਾ ਕਨਸੈਪਟ ਵੀ ਉਹ ਕਿੰਨੇ, ਕਿਉਂਕਿ ਸੂਰਜ ਹੈ ਜਿਹੜਾ ਉਹ ਜਦੋਂ ਘੁੰਮ ਰਿਹਾ ਤਾਂ ਦੇਖੋ ਗਤੀਆਂ ਜਿਹੜੀਆਂ ਹੁੰਦੀਆਂ ਨਾ, ਇਹ ਸਾਡੀ ਜੇ ਪ੍ਰਿਥਵੀ ਹੈ, ਇਸ ਦੇ ਵਿੱਚ ਜੇ ਤਾਂ ਇਹ ਇਸ ਤਰ੍ਹਾਂ ਇਸ ਤਰ੍ਹਾਂ ਘੁੰਮ ਰਹੀ ਹੈ ਫੇਰ ਤਾਂ ਇੱਕ ਪੂਰਾ ਚੱਕਰ ਲਾ ਕੇ ਆਂਦੀ ਹੈ 360 ਵਾਲਾ।
360।
ਜੇ ਇਹ ਮਤਲਬ ਅੱਧਾ ਕਰਦੀ ਹੈ ਤਾਂ ਉਹਨੂੰ ਅਸੀਂ 180 ਮੰਨਦੇ ਹਾਂ।
180 ਮੰਨ ਲੈਂਦੇ ਆ।
ਇਹ ਡਿਗਰੀਆਂ 'ਚ ਵੰਡਿਆ ਹੋਇਆ। ਹੁਣ ਇਹ ਜਿਹੜਾ ਸਾਰਾ ਕੁਝ ਡਿਗਰੀਆਂ 'ਚ ਵੰਡਿਆ ਹੋਇਆ, ਉਹ ਡਿਗਰੀਆਂ 'ਚ ਵੰਡਣ ਕਰਕੇ ਹੀ ਸਾਡਾ ਜਿਹੜਾ ਹੈਗਾ ਉਹ ਸਾਲ ਜਿਹੜਾ ਉਹ 12 ਮਹੀਨਿਆਂ 'ਚ ਵੰਡਿਆ ਸੀ।
ਉਹ 24 ਦਾ ਹੋਇਆ ਸੀ।
ਦਿਨ ਹੈ ਜਿਹੜਾ 24 ਘੰਟਿਆਂ 'ਚ ਵੰਡਿਆ ਇਹ ਮੈਥਮੈਟੀਕਲ ਸਾਡੀਆਂ ਕੈਲਕੂਲੇਸ਼ਨਸ ਐ, ਐਵੇਂ ਥੋੜਾ ਕਹਤਾ ਵੀ ਇੱਕ ਦਿਨ 'ਚ ਇੰਨੇ ਘੰਟੇ ਹੋਣਗੇ ਜੀ, ਇੱਕ ਦਿਨ 'ਚ ਸੂਰਜ ਦੀ ਦੂਰੀ ਇੰਨੀ ਹੋਊਗੀ ਜੀ, ਸੂਰਜ ਤੋਂ ਕਿਰਨਾਂ ਇੰਨੇ ਟਾਈਮ 'ਚ ਪਹੁੰਚਣਗੀਆਂ ਜੀ। ਇਹ ਸਾਰੀਆਂ ਕੈਲਕੂਲੇਸ਼ਨਸ ਹੈ, ਮੈਥਮੈਟੀਕਲ ਕੈਲਕੂਲੇਸ਼ਨਸ ਹੈ। ਇਦਾਂ ਨਾ ਸੋਚਿਆ ਕਰੋ ਵੀ ਇਹ ਕਿੱਥੇ ਕੰਮ ਆਉਂਦੀਆਂ। ਜਿੱਥੇ ਇਹਨਾਂ ਦੀ ਲੋੜ ਹੈ ਉੱਥੇ ਕੰਮ ਆਉਂਦੀਆਂ ਹੀ ਆਉਂਦੀਆਂ। ਹੁਣ ਤੁਸੀਂ ਕੋਈ ਮਿਰਰ ਇਮੇਜਿੰਗ ਬਣਾਉਣੀ ਹੈ, ਕੋਈ MRI ਕਰਾਉਣ ਗਏ ਹੋ ਤੁਸੀਂ, ਸਕੈਨਿੰਗ ਕਰਾਉਣ ਗਏ ਹੋ, ਤਾਂ ਉੱਥੇ ਉਹਦਾ ਜਿਹੜਾ ਗ੍ਰਾਫ ਬਣਨਾ ਹੈ, ECG ਕਰਾਈ ਹੈ ਤੁਸੀਂ, ਹੈਨਾ, ਉਹ ਗ੍ਰਾਫ ਬਣਨੇ ਆ, ਉਹ ਗ੍ਰਾਫ ਮੈਥਮੈਟੀਕਲ ਬਣਦੇ ਆ, ਕੈਲਕੂਲੇਸ਼ਨਸ ਦੇ ਨਾਲ ਬਣਦੇ ਆ। ਇਦਾਂ ਨਹੀਂ ਹੈ, ਉਹਦੀਆਂ ਰੀਡਿੰਗਸ ਹੁੰਦੀਆਂ, ਉਹ ਮੈਥਮੈਟਿਕਸ ਹੈ ਸਾਰਾ। ਉਹ ਅਗਲਾ ਕਹਿ ਦਿੰਦਾ ਜੀ ਬਾਇਓਲੋਜੀ ਹੈ, ਅਸੀਂ ਮੈਥਮੈਟਿਕਸ ਪੜ੍ਹ ਕੇ ਕੀ ਲੈਣਾ, ਪਰ ਉਹ ਸਾਰਾ ਮੈਥਮੈਟੀਕਲ ਹੈ, ਉਹਦੇ ਕੋਆਰਡੀਨੇਟਸ ਲੱਭੇ ਜਾਣ।
ਹਾਂ, ਉਹ ਜਿਹੜੇ ਗ੍ਰਾਫ ਦੇ ਉੱਤੇ ਬਣਦਾ ਹੈ।
ਹੁਣ GPS ਹੈ ਸਾਡਾ, ਤੁਸੀਂ ਕਹਿੰਦੇ ਮੈਨੂੰ ਲੋਕੇਸ਼ਨ ਭੇਜੀ, ਮੈਂ ਤੇਰੇ ਕੋਲੇ ਆਣਾ ਹੈ, ਤਾਂ ਉਹ ਕੋਆਰਡੀਨੇਟਸ ਹੈ ਨਾ ਦਿੱਤੇ ਹੋਏ, ਤਾਂ ਹੀ ਤੁਸੀਂ ਉੱਥੇ ਪਹੁੰਚ ਜਾਂਦੇ ਹੋ, ਉਸੇ ਜਗ੍ਹਾ ਤੇ ਤੁਹਾਨੂੰ ਉਹ ਲੈ ਜਾਂਦਾ ਮੈਪ।
ਹਾਂ, ਉਹ ਮੈਪ ਦੇ ਉੱਤੇ ਜਿਵੇਂ ਲਿਖ ਕੇ ਆਉਂਦਾ ਕਿ 45 ਡਿਗਰੀ ਇੱਧਰ ਨੂੰ, 30 ਡਿਗਰੀ ਇੱਧਰ ਨੂੰ,
ਵੀ ਇੱਧਰ, ਹਾਂ, ਇਹ ਇੱਧਰ, ਹਾਂ, ਉਹ ਸਾਡਾ ਲੌਂਗੀਟਿਊਡ ਲੈਟੀਟਿਊਡ ਉਹ ਸਾਰਾ ਡਿਗਰੀਆਂ 'ਚ ਹੀ ਹੈ, ਤੇ ਉਹ ਡਿਗਰੀਆਂ ਦੇ ਅੱਗੇ ਥੀਟਿਆਂ 'ਚ ਇਹਨਾਂ ਦੀ ਐਪਲੀਕੇਸ਼ਨਸ ਹੈ।
ਤੇ ਇਹ ਚੀਜ਼ਾਂ ਉੱਥੇ ਇਸਤੇਮਾਲ।
ਉਹ ਐਪਲੀਕੇਸ਼ਨਸ ਨੂੰ ਅਸੀਂ, ਹਾਂ, ਇਹ ਗਲਤੀ ਤਾਂ ਕਿਤੇ ਸਾਡੀ ਰਹੀ ਨਾ ਅਧਿਆਪਕਾਂ ਦੀ ਵੀ ਅਸੀਂ ਦੱਸ ਨਹੀਂ ਸਕੇ ਪੂਰੀ ਚੰਗੀ ਤਰ੍ਹਾਂ,
ਹਾਏ ਹਾਏ, ਸਹੀ ਗੱਲ।
ਅਸੀਂ ਪੜ੍ਹਾ ਨਹੀਂ ਸਕੇ।
ਇਹ ਕਿਤੇ ਨਾ ਕਿਤੇ ਮੈਂ ਇਹ ਨਹੀਂ ਕਹਾਂ, ਕਈ ਵਾਰ ਇਹ ਨਹੀਂ ਹੁੰਦਾ ਨਾ ਸਰ ਕਿ ਟੀਚਰ, ਕਈ ਵਾਰ ਬੱਚੇ ਵੀ ਨਹੀਂ ਪੜ੍ਹਨਾ ਚਾਹੁੰਦੇ ਹੁੰਦੇ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਬੋਰ ਹੋ ਗਏ।
ਨਹੀਂ, ਬੱਚੇ ਨਾ ਪੜ੍ਹਨਾ ਚਾਹਣ, ਪਰ ਟੀਚਰ ਹਰ ਇੱਕ ਨੂੰ ਸਾਰਾ ਕੁਝ ਦੱਸਦਾ ਹੈ। ਦੇਖੋ, ਟੀਚਰ ਲੁਕਾਉਂਦਾ ਨਹੀਂ ਹੈ ਕੁਝ, ਮੈਂ ਤਾਂ ਇਹ ਮੰਨਦਾ ਟੀਚਰ ਦੱਸਦਾ ਹੈ, ਪਰ ਤੁਸੀਂ ਕਿੰਨੇ ਕੁ ਅਟੈਂਟਿਵ ਹੋ, ਕਿੰਨਾ ਕੁ ਇਸ ਨੂੰ ਸਵਾਦ ਨਾਲ ਪੜ੍ਹ ਰਹੇ ਹੋ, ਕਿੰਨਾ ਕੁ ਸਵਾਦ ਲੈ ਕੇ ਸੋਚ ਰਹੇ ਹੋ, ਲਿਖ ਰਹੇ ਹੋ।
ਟੀਚਰ ਨੂੰ ਤਾਂ ਇਹ ਹੁੰਦਾ ਕਿ ਹਾਂ
ਹੁਣ ਕਈਆਂ ਦੇ ਦਿਮਾਗ 'ਚ ਤਾਂ ਇਹ ਆ ਰਿਹਾ ਹੋਊਗਾ ਵੀ ਯਾਰ ਇਹ ਜਿਹਾ ਕਿਹੜਾ ਦਰਖਤ ਹੈ ਜਿਹੜਾ 1 ਕਿਲੋਮੀਟਰ ਉੱਚਾ ਹੋ ਗਿਆ।
ਬਿਲਕੁਲ ਵੀ ਇਹ ਜਿਹਾ ਕਿਹੜਾ ਦਰਖਤ ਹੈ ਜਿਹੜਾ 1 ਕਿਲੋਮੀਟਰ ਦੂਰ ਖੜ ਕੇ ਦੇਖਣ ਲੱਗਿਆ ਹੋਇਆ।
ਇਹ ਤਾਂ ਤੁਹਾਨੂੰ ਇੱਕ ਦੂਰ ਹੈ, ਇਹ ਤਾਂ ਤੁਹਾਨੂੰ ਉਦਾਹਰਨ ਦਿੱਤੀ ਹੈ। ਇਸ ਉਦਾਹਰਨ ਦੇ ਨਾਲ ਮੈਂ ਇਹ ਸਪਸ਼ਟ ਵੀ ਕਰ ਦੇਣਾ ਚਾਹੁੰਦਾ ਵੀ ਸੂਰਜ ਤਾਂ ਨੇੜੇ ਤੇੜੇ ਨਹੀਂ ਹੈਗਾ, 15 ਕਰੋੜ ਕਿਲੋਮੀਟਰ ਦੂਰ ਹੈ ਸਾਡੇ ਤੋਂ।
ਹਾਂ,
ਉਹਦਾ ਐਂਗਲ ਵੀ ਅਸੀਂ ਮਾਪਿਆ ਵੀ ਕਿੰਨੇ ਡਿਗਰੀ ਤੇ ਉਹ ਸਾਡੇ ਧੁੱਪ ਜਿਹੜੀ ਹੈ ਸਾਡੇ ਧਰਤੀ ਦੇ ਕਿੰਨੇ ਡਿਗਰੀ ਤੇ ਇਸ ਦੇਸ਼ ਤੇ ਪੈ ਰਹੀ ਹੈ, ਇਸ ਦੇਸ਼ ਤੇ ਕਿੰਨੇ ਡਿਗਰੀ ਤੇ ਪੈ ਰਹੀ ਹੈ, ਕਿਹੜੇ ਟਾਈਮ ਤੇ ਇਹਦੀ ਜਿਹੜੀ ਹੈਗੀ ਹੈ ਤਪਸ਼ ਸਭ ਤੋਂ ਵੱਧ ਹੋਊਗੀ, ਕਿਹੜੇ ਟਾਈਮ ਤੇ ਘੱਟ ਹੋਊਗੀ। ਇਹ ਸਾਰਾ ਡਿਗਰੀਆਂ ਦਾ ਕਮਾਲ ਹੈ। ਇਹ ਜਿਹੜਾ ਤੁਸੀਂ ਕਹਿੰਦੇ ਹੋ ਨਾ ਵੀ ਇਹ ਕਿੱਥੇ ਕੰਮ ਆਉਂਦੇ ਆ ਐਂਗਲ, ਇਹ ਉਰੇ ਕੰਮ ਆਉਂਦੇ ਆ।
ਇਹ ਉਰੇ ਕੰਮ ਆਉਂਦੇ ਆ।
ਦੇਖੋ, ਇਹ ਜਿਹੜਾ ਹੈਗਾ ਥੀਟਾ, ਇੱਥੇ ਜਦੋਂ ਅਸੀਂ ਬਣਾਉਂਦੇ ਆ ਤਾਂ ਇਸ ਨੂੰ ਜੇ ਅਸੀਂ ਥੀਟਾ ਕਹਿ ਦਈਏ ਤਾਂ ਇਹਦਾ ਇਹ ਰੇਡੀਅਸ ਹੋਇਆ ਕਰਦਾ ਹੈ ਤੇ ਇਹ ਇਹਦੀ ਆਰਕ ਦੀ ਲੰਬਾਈ ਹੋਇਆ ਕਰਦੀ ਹੈ। ਤਾਂ ਥੀਟਾ ਜਿਹੜਾ ਹੈ ਸਾਡੇ ਕੋਲ L/R ਹੋਇਆ ਕਰਦਾ ਹੈ। ਇਹ ਮੈਂ ਨਹੀਂ ਦੱਸ ਰਿਹਾ, ਇਹ ਕਿਤਾਬਾਂ 'ਚ ਲਿਖਿਆ ਹੋਇਆ, ਪੜ੍ਹੋ, ਥੋੜ੍ਹੀ ਜਿਹੀ ਮਿਹਨਤ ਕਰ ਲਓ।
ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਉਹਨੂੰ ਪੜ੍ਹ ਲਓ ਯਾਰ। ਅੱਜ ਕੱਲ੍ਹ ਤਾਂ AI ਦਾ ਜ਼ਮਾਨਾ, ਤੁਸੀਂ ਮਾੜਾ ਜਿਹਾ ਚੈਟ GPT ਤੇ ਜਾ ਕੇ ਲਿਖੋ ਤਾਂ ਸਹੀ ਵੀ ਥੀਟੇ ਕਿੱਥੇ ਯੂਜ਼ ਹੁੰਦੇ ਆ, ਮੈਂ ਕਹਿੰਦਾ ਸਾਰਾ ਦੇ ਦੂਗਾ ਉਹ ਤੁਹਾਨੂੰ ਹਿਸਾਬ ਕਿਤਾਬ।
ਪੜ੍ਹ ਲਓ। ਬਿਲਕੁਲ, ਕਿਤੇ ਨਾ ਕਿਤੇ ਲੋੜ ਹੈ ਜੀ ਅੱਜ ਦੇ ਸਮੇਂ ਦੇ ਵਿੱਚ ਗਿਆਨ ਮੈਨੂੰ ਲੱਗਦਾ ਹੱਦ ਨਾਲੋਂ ਵੱਧ ਹੋਰ ਪਾਸੇ ਵੰਡਿਆ ਜਾ ਰਿਹਾ ਹੈ, ਇਸ ਪਾਸੇ ਨੂੰ ਸ਼ਾਇਦ ਆਪਾਂ ਭੁੱਲ ਚੁੱਕੇ ਹਾਂ। ਇਹੀ ਉਮੀਦ ਰੱਖਾਂਗੇ ਕਿ ਇਸ ਵੀਡੀਓ ਨੂੰ ਸ਼ੇਅਰ ਕਰੋਗੇ। ਮਾਪੇ ਜੇ ਇਹ ਵੀਡੀਓ ਨੂੰ ਦੇਖ ਰਹੇ ਨੇ ਤਾਂ ਆਪਣੇ ਬੱਚਿਆਂ ਨਾਲ ਸ਼ੇਅਰ ਕਰੋ, ਆਪਣੇ ਬੱਚਿਆਂ ਨਾਲ ਬੈਠ ਕੇ ਇਹ ਵੀਡੀਓ ਵੇਖੋ, ਉਹਨਾਂ ਨੂੰ ਦੱਸੋ ਕਿ ਸਾਈਨ ਥੀਟਾ cos theta ਦਾ ਕੀ ਮਤਲਬ ਹੈ ਆਪਣੀ ਅਸਲ ਜ਼ਿੰਦਗੀ ਦੇ ਵਿੱਚ। ਸਰ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਦਾ ਹੈ ਜਿੰਨੀ ਵਾਰ ਉਰੇ ਪਹੁੰਚਦੇ ਆ।
ਬਹੁਤ ਬਹੁਤ ਧੰਨਵਾਦ ਜੀ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਗੱਲਬਾਤ ਚੰਗੀ ਲੱਗੀ ਹੋਊਗੀ। ਇਹ ਚੀਜ਼ਾਂ ਨੂੰ ਯਾਦ ਕਰ ਲਓ, ਇਹ ਬਹੁਤ ਕੰਮ ਆਉਣ ਵਾਲੀਆਂ ਨੇ ਤੁਹਾਡੀ ਅਸਲ ਜ਼ਿੰਦਗੀ ਦੇ ਵਿੱਚ। ਬਿਲਕੁਲ ਕਿਲੋਮੀਟਰ ਮੀਟਰ ਇਹ ਚੀਜ਼ਾਂ ਬੇਸ਼ੱਕ ਤੁਸੀਂ ਸੋਚ ਲੈਣਾ ਕੋਈ ਕੇਲੇ ਸੇਬਾਂ ਦੇ ਵਿੱਚ ਕੰਮ ਕਿੱਥੇ ਆਉਂਦਾ, ਪਰ ਜਦੋਂ ਜਿੱਥੇ ਕੰਮ ਇਹਨਾਂ ਨੇ ਆਉਣਾ ਉੱਥੇ ਕੇਲਿਆਂ ਸੇਬਾਂ ਨੇ ਕੰਮ ਨਹੀਂ ਆਉਣਾ। ਇਹ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖਾਨ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਟੀ। ਧੰਨਵਾਦ।